ਲਿਆਂਦਾ ਤਾਂ ਰੱਬ ਦਾ ਨਾਂ ਹੀ ਹੈ ਨਾ। ਲੇਕਿਨ ਜਿਹੜੀ ਇਹ ਬਾਣੀ ਹੈ ਨਾ, ਇਹ ਹੈ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਇਹ ਤਾਂ ਨੀਵਿਆਂ ਤੋਂ ਨੀਵਿਆਂ ਨੂੰ ਮਾਣ ਦਿੰਦੀ ਹੈ। ਫਿਰ ਮੈਂ ਗੱਲ ਪਹਿਲਾਂ ਕੀਤੀ ਨਾ, example is better than precept, ਲੋਕਾਂ ਨੂੰ ਕਹਿੰਦੇ ਪਰ ਪ੍ਰੈਕਟੀਕਲ ਨਹੀਂ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਰਿਆਂ ਤੋਂ ਪਹਿਲਾਂ ਗਰੀਬਾਂ ਦਾ ਲੜਕਾ ਲੱਖੋ ਤੇ ਬਾਦਰਾ, ਬਾਦਰਾ ਪਿਓ ਦਾ ਨਾਮ ਹੈ, ਲੱਖੋ ਮਾਂ ਦਾ ਨਾਮ ਹੈ। ਉਹਦੇ ਛੇ ਬੱਚੇ ਮਰ ਗਏ, ਸਤਵਾਂ ਜੰਮਿਆ ਤੇ ਆਵਾਜ਼ ਮਾਰੀ ਵੇ ਮਰ ਜਾਣਿਆ। ਬਾਬੇ ਨਾਨਕ ਤੋਂ ਦਸ ਸਾਲ ਵੱਡਾ ਸੀ ਭਾਈ ਮਰਦਾਨਾ। ਜਦੋਂ ਮਰ ਜਾਣਾ ਆਖਿਆ ਨਾ, ਤੇ ਆਪਾਂ ਜਾਪ ਸਾਹਿਬ ਪੜ੍ਹਦੇ ਹਾਂ, ਕਰਨਾਲੇ ਹੈ ਅਰ ਘਾਲੇ ਹੈ। ਕਰਨਾਲੇ ਤੋਂ ਭਾਵ ਰਹਿਮ ਦਾ ਘਰ, ਇਹ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ। ਕਰਨ ਤੋਂ ਭਾਵ ਦਾ ਢਲ ਜਾਣਾ, ਦਇਆ ਜਾਣੀ, ਆਲੇ ਦਾ ਭਾਵ ਦਾ ਘਰ, ਦਇਆ ਦਾ ਘਰ ਹੈ। ਇਹਨੇ ਆਖਿਆ ਮਾਨ ਲੱਖੋ, ਇਹਨੂੰ ਇਹ ਨਾ ਕਹਿ ਮਰ ਜਾਣ ਵਾਲੇ ਮਰ ਗਏ, ਇਹ ਮਰਦਾ ਨਾ, ਇਹ ਮਰਦਾਨਾ ਮਰਦਾ ਹੈ। ਰਹਿੰਦੀ ਦੁਨੀਆ ਤਾਂ ਲੋਕੀ ਮਰਦਾਨੇ ਨੂੰ ਚੇਤੇ ਕਰਨਗੇ ਤੇ ਉਹਨੂੰ ਭਾਈ ਆਖਿਆ। ਆਪਾਂ ਤਾਂ ਆਪਣੇ ਭਰਾ ਨੂੰ ਭਰਾ ਨਾ ਕਹਿੰਦੇ, ਇਹ ਬਾਬਾ ਨਾਨਕ ਹੈ ਜਿਹੜਾ ਮਰਦਾਨੇ ਨੂੰ ਕਹਿੰਦਾ ਭਾਈ ਮਰਦਾਨਾ, ਇਹ ਮੇਰਾ ਭਰਾ ਹੈ, ਭਾਈ ਬਾਲਾ। ਔਰ ਸਾਡੇ ਸਿੱਖ ਪੰਥ ਵਿੱਚ ਇਹ ਪਰੰਪਰਾ ਚੱਲੀ ਹੈ, ਭਾਈ ਗੁਰਦਾਸ, ਭਾਈ ਮਰਦਾਨਾ, ਭਾਈ ਬਾਲਾ, ਭਾਈ ਮਨੀ ਸਿੰਘ। ਸਾਡੇ ਗੁਰੂ ਨੇ ਪੈਰਾਂ ਦੀ ਜੁੱਤੀ ਨਹੀਂ ਬਣਾਇਆ, ਉਹਨਾਂ ਨੂੰ ਭਰਾ ਕਰਕੇ ਸਨਮਾਨਿਤ ਕੀਤਾ ਹੈ। ਇਹ ਗੁਰੂ ਨਾਨਕ ਦੇ ਘਰ ਦੀ ਵੱਡੀ ਵਡਿਆਈ ਹੈ। ਇਸ ਬਾਣੀ ਵਿੱਚ ਬਾਬਾ ਭੀਖਣ ਮੁਸਲਮਾਨ ਹੈ, ਬਾਬਾ ਜੈਦ ਦੇ ਬ੍ਰਾਹਮਣ ਹੈ, ਬਾਬਾ ਫਰੀਦ ਇਸਲਾਮ ਦਾ ਪਰਪੱਕ ਮਹਾਂਪੁਰਖ ਹੈ। ਲੇਕਿਨ ਜਦੋਂ ਅਸੀਂ ਮੱਥਾ ਟੇਕਦੇ ਹਾਂ ਉਦੋਂ ਇਹ ਨਹੀਂ ਕਹਿੰਦੇ ਬਾਬੇ ਫਰੀਦ ਨੂੰ ਨਹੀਂ ਟੇਕਣਾ। ਜਿੰਨਾ ਚਿਰ ਬਾਬੇ ਫਰੀਦ ਨੂੰ ਮੱਥਾ ਨਾ ਟੇਕ ਲਈਏ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰਾ ਮੱਥਾ ਹੀ ਪ੍ਰਵਾਨ ਨਹੀਂ। ਫਰੀਦ ਨੂੰ ਟੇਕਣਾ ਪਏਗਾ, ਰਵਿਦਾਸ ਨੂੰ ਟੇਕਣਾ ਪਏਗਾ। ਇਹ ਬਾਬਾ ਨਾਨਕ ਹੈ ਜਿਹਨੇ ਆਖਿਆ ਏਕ ਪਿਤਾ ਏਕ ਕੇ ਹਮ ਬਾਰਕ, ਨਾ ਕੋ ਬੈਰੀ ਨਾ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਇਹ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਪ੍ਰਚਾਰ ਕੀਤਾ, ਬਾਬਰ ਕਿਆਂ ਕੋਲੋਂ ਜਰਿਆ ਨਾ ਗਿਆ। ਬੇਨਤੀ ਹੈ ਵੀ ਗੁਰੂ ਨਾਨਕ ਦਾ ਘਰ ਰਹਿਮ ਦਾ ਘਰ ਹੈ।
ਬਾਦਸ਼ਾਹ ਦਾ ਪੁੱਤਰ ਖੁਸਰੋ, ਆਪਾਂ ਘੱਲੂਘਾਰੇ ਦੀ ਗੱਲ ਕਰ ਰਹੇ ਹਾਂ। ਬਾਦਸ਼ਾਹ ਦਾ ਪੁੱਤਰ ਖੁਸਰੋ, ਭਰਾ ਪਿਓ ਨਾਲ ਅਣਬਣ ਹੋ ਗਈ ਤੇ ਉਹਨੇ ਆਖਿਆ ਵੀ ਮੇਰੇ ਮੁਲਕ ਚੋਂ ਨਿਕਲ ਜਾ, ਵਰਨਾ ਮੈਂ ਤੇਰਾ ਘਾਣ ਬੱਚਾ ਘਾਣ ਪੀੜ ਦਿਆਂਗਾ, ਮਾਰ ਦਿਆਂਗਾ। ਇਹ ਗੁਰੂ ਨਾਨਕ ਦਾ ਘਰ ਹੈ, ਜਿੱਥੇ ਕੋਈ ਵੀ ਆ ਜਾਏ ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕੀ ਲੈਣ ਆਇਆ। ਆ ਮੁਸਲਮਾਨ ਭਰਾ ਈਦ ਬਕਰੀਦ ਮਨਾਉਂਦੇ, ਨਮਾਜ਼ ਪੜ੍ਹਦੇ ਨੇ ਨਾ, ਉਹ ਇਕੱਲੇ ਮੁਸਲਮਾਨ ਹੋਣਗੇ ਉੱਥੇ, ਨਾ ਕੋਈ ਹਿੰਦੂ ਤੇ ਸਿੱਖ ਉਸ ਬੈਠਾ ਨਹੀਂ ਹੁੰਦਾ। ਸਾਡੇ ਹਿੰਦੂ ਵੀਰ ਸ਼ਿਵਰਾਤਰੀ ਮਨਾਉਂਦੇ ਨੇ, ਰਾਮ ਨੌਮੀ ਆਉਂਦੀ ਹੈ, ਕ੍ਰਿਸ਼ਨ ਅਸ਼ਟਮੀ ਮਨਾਉਂਦੇ ਨੇ, ਹਿੰਦੂ ਵੀਰ ਮਨਾਉਂਦੇ, ਪਰ ਉੱਥੇ ਮੁਸਲਮਾਨ ਕੋਈ ਨਹੀਂ ਹੁੰਦਾ। ਤੇ ਜੇ ਆ ਜੇ ਤੇ ਆਂਦੇ ਵੀ ਮੁਸਲਮਾਨ ਇੱਥੇ ਆਇਆ, ਧਿਆਨ ਰੱਖਿਆ ਜੇ। ਲੇਕਿਨ ਗੁਰੂ ਨਾਨਕ ਦੇ ਘਰ ਵਿੱਚ ਗੁਰੂ ਕੀ ਪੰਗਤ ਲੱਗੀ ਹੈ, ਉੱਥੇ ਕੋਈ ਵੀ ਆ ਜੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਤੂੰ ਇੱਥੇ ਪੰਗਤ ਪ੍ਰਸ਼ਾਦਾ ਛਕਣ ਕਿਉਂ ਆਇਆ। ਗੁਰੂ ਕੀ ਸੰਗਤ ਵਿੱਚ ਕੋਈ ਆ ਜੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਤੂੰ ਇੱਥੇ ਕੀ ਲੈਣ ਆਇਆ। ਇੱਥੇ ਇਕਸਾਰਤਾ ਹੈ, ਬਰਾਬਰਤਾ ਹੈ, ਇੱਥੇ ਭਾਈਚਾਰਾ ਹੈ। ਸਾਡੇ ਦਸਮ ਬਾਪੂ ਨੇ ਆਖਿਆ, ਦੋਹਰਾ ਮਸੀਤ ਸੋਈ, ਪੂਜਾ ਔਰ ਨਮਾਜ਼ ਹੋਈ, ਮਾਨ ਸਭ ਏਕ ਕੇ ਅਨੇਕ ਕੋ ਪ੍ਰਭਾਵ ਹੈ, ਏਕੇ ਨੈਣ ਏਕੇ ਕਾਨ, ਖਾਕ ਬਾਦ ਆਦਸ਼ਾਓ ਆਬ ਕੁਰ ਲਾਓ ਹੈ। ਜਦੋਂ ਦਿਨ ਪੈਣ ਨਾ, ਪਤਾ ਨਹੀਂ ਬੰਦੇ ਨੂੰ ਕੀ ਕੀ ਕਰਨਾ ਪਏ। ਉਹ ਬਾਦਸ਼ਾਹ ਦਾ ਪੁੱਤਰ ਖੁਸਰੋ ਤਰਨ ਤਾਰਨ ਗੁਰੂ ਕੇ ਦਰਬਾਰ ਚ ਆਇਆ, ਲੰਗਰ ਚ ਪ੍ਰਸ਼ਾਦਾ ਛਕਿਆ। ਰੱਬ ਕਿਸੇ ਦੇ ਮਾੜੇ ਦਿਨ ਨਾ ਲਿਆਵੇ। ਆਪਾਂ ਆਸਾ ਦੀ ਵਾਰ ਪੜ੍ਹਦੇ ਤੇ ਸੁਣਦੇ ਹਾਂ, ਨਦਰ ਅਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਜੇ ਰੱਬ ਦੀ ਕਿਤੇ ਨਿਗਾਹ ਬਦਲ ਜਾਏ ਨਾ ਤੇ ਬਾਦਸ਼ਾਹ ਨੂੰ ਘਾਹ ਖਾਣਾ ਪੈਂਦਾ। ਇਹ ਗੱਲ ਇਤਿਹਾਸ ਵਿੱਚ ਲਿਖੀ ਹੋਈ ਜੇ, ਤੇ ਮੈਂ ਪੜ੍ਹ ਕੇ ਹੈਰਾਨ ਵੀ ਬੜਾ ਹੁੰਨਾ ਕਿ ਸ਼ਾਹਜਹਾਨ ਬਾਦਸ਼ਾਹ ਨੇ ਆਸਾ ਦੀ ਵਾਰ ਦਾ ਪਾਠ ਸੁਣਿਆ ਧਿਆਨ ਨਾਲ। ਆਪਾਂ ਤਾਂ ਸਿੱਖਾਂ ਨੂੰ ਇਹ ਨਹੀਂ ਪਤਾ ਵੀ ਆਸਾ ਦੀ ਵਾਰ ਕਿੱਥੇ ਹੈ। ਆ ਬਹੁਤਿਆਂ ਨੂੰ ਪੁੱਛਿਆ ਨਹੀਂ ਵੀ ਆਸਾ ਦੀ ਵਾਰ ਕਿਹੜੇ ਅੰਗ ਤੇ ਹੈ। ਕਹਿੰਦਾ ਜੀ ਮੈਨੂੰ, ਮੈਂ ਪਾਠੀ ਥੋੜਾ, ਇਹ ਪਾਠੀ ਨੂੰ ਪੁੱਛੋ। ਤੇ ਤੂੰ ਸਿੱਖ ਨਹੀਂ? ਸਾਨੂੰ ਇਹ ਨਹੀਂ ਪਤਾ ਵੀ ਕਿਹੜੀ ਬਾਣੀ ਕਿੱਥੇ ਹੈ ਤੇ ਕਿੰਨਾ ਕੁ ਬਾਣੀ ਨਾਲ ਪ੍ਰੇਮ ਹੈ।